ਲਓ ਜੀ, ਆਹ ਜਨਾਨੀ ਜਿਹੜੀ ਕਿ ਆਪਦੇ ਆਪ ਨੂੰ ਮਾਤਾ ਕਹਾਉਂਦੀ ਹੈ ਤੇ ਕਾਲੀ ਮਾਤਾ ਨੂੰ ਮੰਨਦੀ ਹੈ ਤੇ ਇਹਦਾ ਕਹਿਣਾ ਹੈ ਕਿ ਉਹਦੇ ਵਿੱਚ ਮਾਤਾ ਆਉਂਦੀ ਹੈ, ਇਸ ਕਰਕੇ ਹੀ ਲੋਕਾਂ ਦੇ ਇਲਾਜ ਕਰਦੀ ਹੈ। ਸਿਰ ਦੇ ਉੱਤੇ ਨਕਲੀ ਜਟਾਵਾਂ ਇਹਨੇ ਲਾਈਆਂ ਹੋਈਆਂ ਨੇ, ਹੋਰ ਤਾਂ ਹੋਰ ਜਟਾਵਾਂ ਵੀ ਫੈਂਸੀ ਨੇ, ਤੁਸੀਂ ਦੇਖ ਸਕਦੇ ਹੋ ਇੱਕ ਦੋ ਜਟਾਵਾਂ ਇਹਦੇ ਵਿੱਚੋਂ ਨੇ ਰੰਗ ਬਰੰਗੀਆਂ ਜਿਹੀਆਂ ਲਾਈਆਂ ਹੋਈਆਂ ਨੇ। ਤਾਂ ਭਾਈ ਅੱਜ ਦੇ ਤਾਂ ਫਿਰ ਦੇਵੀ ਦੇਵਤੇ ਹਿਸਾਬ ਨਾਲ ਤਾਂ ਮਾਡਰਨ ਹੋ ਗਏ, ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਕੱਪੜੇ ਪਾਏ ਜਾਂਦੇ ਨੇ, ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਹੇਅਰ ਸਟਾਈਲ ਕਰਵਾਇਆ ਜਾਂਦਾ। ਅੱਗੇ ਤਾਂ ਵੈਸੇ ਹੀ ਕੁਦਰਤੀ ਜਿਹੜੀਆਂ ਕਿ ਉਹਨਾਂ ਦੀਆਂ ਜਟਾਵਾਂ ਹੁੰਦੀਆਂ ਸੀ, ਪਰ ਅੱਜ ਕੱਲ੍ਹ ਤਾਂ ਲੋਕਾਂ ਨੇ ਇੰਨਾ ਟ੍ਰੈਂਡ ਚਲਾ ਲਿਆ ਕਿ ਜਿਹਨੇ ਡੇਰਾ ਖੋਲ੍ਹ ਲਿਆ ਉਹਨਾਂ ਵੱਲੋਂ ਇਹ ਨਕਲੀ ਜਟਾਵਾਂ ਲਾਈਆਂ ਜਾਂਦੀਆਂ ਨੇ ਤੇ ਲਵਾ ਕੇ ਲੋਕਾਂ ਨੂੰ ਇਹ ਦਿਖਾਇਆ ਜਾਂਦਾ ਕਿ ਸਾਡੇ ਤਾਂ ਬਹੁਤ ਵੱਡੀਆਂ ਵੱਡੀਆਂ ਜਟਾਵਾਂ ਨੇ, ਅਸੀਂ ਤਾਂ ਹੁਣ ਜਿਹੜਾ ਕਿ ਸਾਡੇ ਵਿੱਚ ਦੇਵੀ ਦੇਵਤੇ ਆਉਂਦੇ ਨੇ, ਅਸੀਂ ਬਹੁਤ ਚੰਗੇ ਤਰੀਕੇ ਦੇ ਨਾਲ ਦੇਵੀ ਦੇਵਤਿਆਂ ਨੂੰ ਮੰਨਦੇ ਹਾਂ, ਪਾਠ ਪੂਜਾ ਕਰਦੇ ਹਾਂ, ਉਹਨਾਂ ਦੀ ਧੂਪ ਬੱਤੀ ਕਰਦੇ ਹਾਂ, ਜਿਸ ਕਰਕੇ ਉਹਨਾਂ ਦੇ ਉੱਤੇ ਕਿਰਪਾ ਹੋ ਰਹੀ ਹੈ ਦੇਵੀ ਦੇਵਤਿਆਂ ਦੀ, ਤਾਂ ਹੀ ਉਹ ਲੋਕਾਂ ਦੇ ਇਲਾਜ ਕਰਦੇ ਨੇ। ਇਸ ਜਨਾਨੀ ਨੂੰ ਤੁਸੀਂ ਦੇਖ ਹੀ ਸਕਦੇ ਹੋ, ਇਸ ਦੀਆਂ ਵੀ ਅਨੇਕਾਂ ਵੀਡੀਓਜ਼ ਜਿਹੜੇ ਕਿ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀਆਂ ਨੇ, ਕਿਉਂਕਿ ਇਹਨਾਂ ਲੋਕਾਂ ਵੱਲੋਂ ਖੁਦ ਵੀਡੀਓਜ਼ ਬਣਾਈਆਂ ਜਾਂਦੀਆਂ ਨੇ। ਜੇਕਰ ਤੁਹਾਡੇ ਵਿੱਚ ਇੰਨੀ ਹੀ ਸ਼ਕਤੀ ਹੈ ਤਾਂ ਫਿਰ ਤੁਹਾਨੂੰ ਸੋਸ਼ਲ ਮੀਡੀਆ ਦਾ ਜਿਹੜਾ ਕਿ ਤੁਹਾਨੂੰ ਸੋਸ਼ਲ ਮੀਡੀਆ ਦੀ ਕੀ ਲੋੜ ਪੈ ਗਈ ਕਿ ਤੁਹਾਨੂੰ ਸੋਸ਼ਲ ਮੀਡੀਆ ਦਾ ਸਹਾਰਾ ਲੈਣਾ ਪੈ ਰਿਹਾ, ਤਾਂ ਹੀ ਤੁਸੀਂ ਆਪਣੀਆਂ ਵੀਡੀਓਜ਼ ਪਾਉਂਦੇ ਹੋ ਤੇ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਰੀਲਾਂ ਪਾਉਂਦੇ ਹੋ ਕਿ ਤੁਹਾਨੂੰ ਲੋਕ ਦੇਖਣ ਕਿ ਹਾਂ ਵੀ ਵਾਕਈ ਇਸ ਦੇ ਵਿੱਚ ਕੁਝ ਹੈਗਾ ਆ ਤੇ ਲੋਕ ਤੁਹਾਡੇ ਆਉਣਗੇ। ਤੁਸੀਂ ਕੈਪਸ਼ਨ ਦੇ ਵਿੱਚ ਸਕਰੀਨ ਦੇ ਉੱਤੇ ਤੁਸੀਂ ਆਪਣੇ ਨੰਬਰ, ਆਪਣਾ ਐਡਰੈਸ ਤੱਕ ਸ਼ੋਅ ਕੀਤਾ ਹੋਇਆ, ਇਸ ਦਾ ਮਤਲਬ ਕੀ ਹੈ? ਜਿਹਦੇ ਵਿੱਚ ਸ਼ਕਤੀ ਹੋਊਗੀ, ਜਿਹੜਾ ਕਰਨੀ ਵਾਲਾ ਹੋਊਗਾ, ਉਹਨੂੰ ਆਪਣਾ ਸ਼ੋਅ ਕਰਨ ਦੀ ਜ਼ਰੂਰਤ ਹੀ ਨਹੀਂ ਪੈਂਦੀ, ਉਸਦੀ ਤਾਂ ਕਰਾਮਾਤ ਹੀ ਦੱਸ ਦਿੰਦੇ ਆ। ਸਾਡੇ ਜਿੰਨੇ ਵੀ ਹੁਣ ਤੱਕ ਗੁਰੂ ਪਰਮਾਤਮਾ ਰਹੇ ਨੇ, ਕੀ ਉਹਨਾਂ ਦੇ ਵੱਲੋਂ ਕਦੇ ਅਜਿਹਾ ਕੁਝ ਕੀਤਾ ਜਾਂਦਾ ਸੀ? ਜਿਹੜੇ ਲੋਕ ਅੱਜ ਪਖੰਡਬਾਜ਼ ਕਰ ਰਹੇ ਨੇ, ਕਿਵੇਂ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਾਸਤੇ ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹ ਲਈਆਂ, ਫਿਰ ਸੋਸ਼ਲ ਮੀਡੀਆ ਦਾ ਸਹਾਰਾ ਲਿਆ ਜਾ ਰਿਹਾ, ਆਪਣੀਆਂ ਐਡਸ ਕੀਤੀਆਂ ਜਾ ਰਹੀਆਂ ਨੇ, ਸੋਸ਼ਲ ਮੀਡੀਆ ਦੇ ਉੱਤੇ ਨੰਬਰ ਸ਼ੇਅਰ ਕੀਤੇ ਜਾ ਰਹੇ ਨੇ, ਰੀਲਾਂ ਪਾਈਆਂ ਜਾ ਰਹੀਆਂ ਨੇ, ਤਾਂ ਫਿਰ ਇਹ ਲੋਕਾਂ ਨੂੰ ਦਿਖਾ ਰਹੇ ਨੇ ਵੀ ਸਾਡੇ ਵਿੱਚ ਕੁਝ ਆਉਂਦਾ ਹੈ, ਅਸੀਂ ਦੇਵੀ ਦੇਵਤਿਆਂ ਨੂੰ ਮੰਨਦੇ ਹਾਂ ਤੇ ਸਾਡੀ ਦੇਵੀ ਦੇਵਤਿਆਂ ਦੀ ਦੀ ਸਾਡੇ ਉੱਤੇ ਇੰਨੀ ਕਿਰਪਾ ਕਿ ਅਸੀਂ ਲੋਕਾਂ ਦੇ ਹੱਲ ਕਰ ਰਹੇ। ਤਾਂ ਤੁਸੀਂ ਪਖੰਡਵਾਦ ਇਸ ਦਾ ਦੇਖ ਹੀ ਸਕਦੇ ਹੋ, ਨਕਲੀ ਜਟਾਵਾਂ ਲਗਾ ਕੇ ਤੇ ਫੈਂਸੀ ਡਰੈਸਾਂ ਪਾ ਕੇ ਇਹ ਲੋਕਾਂ ਦੇ ਭਲੇ ਕਰਦੇ ਨੇ। ਭਾਈ ਭਲੇ ਭੁਲੇ ਕੋਈ ਨਹੀਂ, ਇਹਦੀਆਂ ਹੋਰ ਵੀ ਜਿਹੜੀਆਂ ਆਪਦੀਆਂ ਨਿੱਜੀ ਜ਼ਿੰਦਗੀ ਦੀਆਂ ਵੀਡੀਓਜ਼ ਨੇ ਤੁਸੀਂ ਦੇਖ ਹੀ ਸਕਦੇ ਹੋ, ਤਾਂ ਉਹਨਾਂ ਨੂੰ ਵੀ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਜਾਂਦਾ, ਕਿਵੇਂ ਆਪਣੇ ਇਹ ਪਤਾ ਨਹੀਂ ਸ਼ਾਇਦ ਉਹਦਾ ਘਰ ਵਾਲਾ ਪਤਾ ਨਹੀਂ ਕੀ ਆ, ਉੱਤੇ ਗਾਣਿਆਂ ਦੇ ਉੱਤੇ ਨੱਚਦੀ ਹੋਈ ਵੀ ਨਜ਼ਰ ਆਉਂਦੀ ਹੈ। ਤਾਂ ਕੀ ਕੁਝ ਤੁਹਾਡੇ ਵਾਸਤੇ ਸਵੇਰੇ ਬੈਠ ਜਾਂਦੇ ਨੇ ਤੇ ਦਿਹਾੜੀ ਪਾ ਕੇ ਇਹ ਉੱਠ ਖੜਦੇ ਨੇ, ਫਿਰ ਉਹਨਾਂ ਦਿਹਾੜੀਆਂ ਦੇ ਨਾਲ ਇਹ ਆਪਣਾ ਇੰਜੋਏ ਕਰਦੇ ਨੇ, ਚੰਗੇ ਬੱਚਿਆਂ ਦੀ ਪੜ੍ਹਾਈ ਕਰਵਾਉਂਦੇ ਨੇ। ਤਾਂ ਕਿਉਂ ਲੋਕ ਮੂਰਖ ਬਣ ਰਹੇ ਹੋ ਤੁਸੀਂ ਅਜਿਹੇ ਪਖੰਡੀਆਂ ਦੇ ਪਿੱਛੇ? ਇਹਨਾਂ ਦੇ ਕੋਲ ਕੁਝ ਵੀ ਨਹੀਂ ਹੁੰਦਾ। ਤੁਸੀਂ ਇਹਨਾਂ ਦੀਆਂ ਸ਼ਕਲਾਂ, ਇਹਨਾਂ ਦੀਆਂ ਅਕਲਾਂ ਦੇਖ ਕੇ ਅੰਦਾਜ਼ਾ ਲਗਾ ਲਿਆ ਕਰੋ ਕਿ ਇਹਨਾਂ ਦੇ ਕੋਲ ਕੀ ਹੈ, ਕਿਉਂ ਤੁਹਾਨੂੰ ਵੱਢ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।